ਕੈਬ ਹੀ ਡਿੱਗ ਗਈ। 4 ਲੋਕਾਂ ਦੀ ਦਰਦਨਾਕ ਮੌਤ ਹੋ ਗਈ ਹੈ, 2 ਲਾਪਤਾ ਦੱਸੇ ਜਾ ਰਹੇ ਨੇ। ਹਾਲਾਂਕਿ 3 ਲੋਕਾਂ ਨੂੰ ਤੁਰੰਤ ਰੈਸਕਿਊ ਕੀਤਾ ਗਿਆ ਹੈ। 2 ਲੋਕ ਦਰਿਆ ਦੇ ਤੇਜ਼ ਵਹਾਅ 'ਚ ਵੀ ਰੁੜ ਗਏ ਨੇ ਤੇ ਸੜਕ ਤੇ ਤਿਲਕਣ ਹੋਣ ਕਾਰਨ ਅੱਜ ਜੋ ਕੈਬ ਦਾ ਸੰਤੁਲਨ ਸੀਗਾ ਉਹ ਵਿਗੜ ਗਿਆ, ਇੰਬੈਲੈਂਸ ਹੋ ਗਈ। ਸੈਲਾਨੀਆਂ ਨਾਲ ਭਰੀ ਹੋਈ ਕੈਬ ਸੀਗੀ ਤੇ ਲਾਪਤਾ ਲੋਕਾਂ ਦੀ ਤਲਾਸ਼ ਕੀਤੀ ਜਾ ਰਹੀ ਹੈ। ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਹੈ, ਪਰ ਦਰਿਆ ਦੇ ਤੇਜ਼ ਵਹਾਅ ਕਰਕੇ ਜੋ ਰੈਸਕਿਊ ਆਪਰੇਸ਼ਨ 'ਚ ਮੁਸ਼ਕਿਲ ਹੋ ਰਹੀ ਹੈ। ਤੇ ਤਸਵੀਰਾਂ ਮੌਕੇ ਦੇ ਸਾਹਮਣੇ ਆਈਆਂ ਨੇ। ਆ ਨੇ sonamarg jammu kashmir ਦੀਆਂ ਤਸਵੀਰਾਂ, ਜਿੱਥੇ ਕਿ ਇੱਕ ਟੂਰਿਸਟ ਕੈਬ ਸੀਗੀ ਉਹ ਹਾਦਸੇ ਦਾ ਸ਼ਿਕਾਰ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਤਿਲਕਣ ਸੀਗੀ, ਇਸ ਕਰਕੇ ਜੋ ਕੈਬ ਦਾ ਸੰਤੁਲਨ ਵਿਗੜ ਗਿਆ, ਇੰਬੈਲੈਂਸ ਹੋ ਗਈ। ਹਾਲਾਂਕਿ 4 ਲੋਕਾਂ ਦੀ ਮੌਤ ਹੋ ਗਈ ਹੈ ਤੇ ਸਿੰਧ ਦਰਿਆ 'ਚ ਹੀ ਟੂਰਿਸਟ ਕੈਬ ਡਿੱਗ ਗਈ ਤੇ ਸਥਾਨਕ ਲੋਕ ਵੱਡੀ ਤਾਦਾਦ 'ਚ ਉੱਥੇ ਮੌਜੂਦ ਨੇ ਤੇ ਸਿੰਧ ਦਰਿਆ 'ਚ ਜੋ ਪਾਣੀ ਦਾ ਵਹਾਅ ਹੈ ਉਹ ਦੇਖਿਆ ਜਾ ਸਕਦਾ ਹੈ। ਇਸ ਕਰਕੇ ਰੈਸਕਿਊ ਆਪਰੇਸ਼ਨ 'ਚ ਦੇਰੀ ਹੋ ਰਹੀ ਹੈ, ਮੁਸ਼ਕਿਲ ਹੋ ਰਹੀ ਹੈ ਤੇ ਇਸ ਦੇ ਵਿਚਾਲੇ ਸੈਲਾਨੀਆਂ ਨਾਲ ਭਰੀ ਆ ਟੂਰਿਸਟ ਕੈਬ ਸੀਗੀ। ਮੇਰੇ ਨਾਲ ਮੇਰੇ ਸਹਿਯੋਗੀ ਤੇਜਿੰਦਰ ਸੋਢੀ ਫੋਨ ਲਾਈਨ ਤੇ ਮੌਜੂਦ ਨੇ। ਤੇਜਿੰਦਰ, ਜਾਣਨਾ ਚਾਹਾਂਗੇ ਪੂਰੀ ਘਟਨਾ ਕਦੋਂ ਹੋਈ ਹੈ ਤੇ ਟੂਰਿਸਟ ਕੈਬ 'ਚ ਕਿੰਨੇ ਕੁ ਸੈਲਾਨੀ ਮੌਜੂਦ ਸੀ ਤੇ ਰੈਸਕਿਊ ਆਪਰੇਸ਼ਨ ਕਿੱਥੇ ਤੱਕ ਪਹੁੰਚਿਆ?
ਦੇਖੋ ਸਰਬਜੋਤ, ਇਹ ਕੱਲ ਕੋਈ ਦੁਪਹਿਰ 4 ਵਜੇ ਦੀ ਇਹ ਘਟਨਾ ਹੈਗੀ, ਜਦੋਂ ਇਹ ਜਿਹੜੀ ਵਹੀਕਲ ਸੀਗੀ, ਇੱਕ ਟਵੇਰਾ ਵਹੀਕਲ ਸੀਗੀ ਜਿਹਦਾ ਰਜਿਸਟ੍ਰੇਸ਼ਨ ਨੰਬਰ JK13B 8950 ਸੀਗਾ। ਇਹ ਜਿਹੜੀ sonamarg ਦੀ ਤਰਫ ਜਾ ਰਹੀ ਸੀ, sonamarg ਤੋਂ ਕੰਗਨ ਦੀ ਤਰਫ ਜਾ ਰਹੀ ਸੀਗੀ ਤੇ ਗਗਨਗੀਰ ਇਲਾਕਾ ਹੈ ਜਿਹੜਾ ਪਹਾੜੀ ਇਲਾਕਾ ਹੈ, ਜਿਹਦੇ ਨਾਲੋਂ ਹੀ ਦਰਿਆਏ ਸਿੰਧ, ਨਾਲਾ ਸਿੰਧ ਬਹਿੰਦਾ ਹੈ, ਕਾਫੀ ਤੇਜ਼ ਦਰਿਆ ਬਹਿੰਦਾ ਹੈ ਉੱਥੇ। ਉੱਥੇ ਡਰਾਈਵਰ ਨੂੰ ਗੱਡੀ ਦਾ ਜਿਹੜਾ ਕੰਟਰੋਲ ਸੀਗਾ ਉਹ ਖੋ ਗਿਆ ਤੇ ਉਹਦੇ ਨਾਲ ਹੀ ਕਾਫੀ ਗਹਿਰੇ ਖੱਡ ਵਿੱਚ ਜਾ ਕੇ ਇਹ ਗੱਡੀ ਡਿੱਗੀ ਤੇ ਉਹਦੇ ਨਾਲ ਹੀ ਇਹਦੇ ਵਿੱਚ ਜਿਹੜੀ ਸਾਨੂੰ ਖਬਰ ਮਿਲੀ ਸੀਗੀ ਕਿ ਉਹਦੇ ਬਾਅਦ ਹੀ ਰੈਸਕਿਊ ਆਪਰੇਸ਼ਨ ਲੋਕਲ ਰੈਸੀਡੈਂਟਸ ਨੇ, ਪੁਲਿਸ ਨੇ, SDRF ਦੀ ਟੀਮ ਨੇ ਲਾਂਚ ਕਰ ਦਿੱਤਾ ਸੀਗਾ। ਚਾਰ ਜਿਹੜੇ ਇਹਦੇ ਚੋਂ ਡੈੱਡ ਬੋਡੀ ਸੀਗੀਆਂ, ਉਹ ਲੋਕ ਜਿਨ੍ਹਾਂ ਦੀ ਇਸ ਹਾਦਸੇ ਵਿੱਚ ਮੌਤ ਹੋ ਗਈ ਸੀ, ਉਹਨਾਂ ਦੀ ਬਾਡੀਜ਼ ਰਿਕਵਰ ਹੋ ਗਈ ਸੀ ਤੇ ਦੋ ਨਾਨ ਲੋਕਲ ਲੇਡੀ ਟੂਰਿਸਟ ਜਿਹੜੇ ਸੀਗੇ ਉਹ ਫਿਲਹਾਲ ਮਿਸਿੰਗ ਹੈਗੇ। ਜਿਹੜੀ ਜਾਣਕਾਰੀ ਮਿਲ ਰਹੀ ਸੀ ਉਹਦੇ ਵਿੱਚ ਇਹ ਜਿਹੜਾ ਵਹੀਕਲ ਸੀਗਾ ਇਹਦੇ ਵਿੱਚ 9 ਲੋਕ ਸਵਾਰ ਸੀਗੇ, ਜਿਹਦੇ ਵਿੱਚ 4 ਬਾਡੀਜ਼ ਮਿਲ ਗਈਆਂ, 2 ਜਿਹੜੇ ਹੈਗੇ ਉਹ ਫਿਲਹਾਲ ਮਿਸਿੰਗ ਹੈਗੇ ਤੇ 3 ਲੋਕਾਂ ਨੂੰ ਰੈਸਕਿਊ ਕਰ ਲਿਆ ਗਿਆ ਸੀਗਾ।
ਜੀ ਜੀ
ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਤੇਜਿੰਦਰ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਇਸ ਟੂਰਿਸਟ ਕੈਬ 'ਚ 9 ਸੈਲਾਨੀ ਮੌਜੂਦ ਸੀਗੇ, 4 ਲੋਕਾਂ ਦੀ ਮੌਤ ਹੋ ਗਈ ਹੈ, 3 ਲੋਕਾਂ ਨੂੰ ਰੈਸਕਿਊ ਕੀਤਾ ਗਿਆ ਹੈ ਤੇ 2 ਮਹਿਲਾਵਾਂ ਮਿਸਿੰਗ ਦੱਸੀਆਂ ਜਾ ਰਹੀਆਂ।
ਛੱਤੀਸਗੜ੍ਹ ਦੇ ਬੇਮਤਰਾ 'ਚ ਭਿਆਨਕ ਸੜਕ ਹਾਦਸਾ ਵਾਪਰਿਆ ਹੈ, ਜਿੱਥੇ ਕਿ ਸੜਕ ਤੇ ਖੜੇ ਟਰੱਕ 'ਚ ਪਿਕਅਪ ਗੱਡੀ ਜਾ ਵੱਜੀ ਤੇ ਹਾਦਸੇ 'ਚ 9 ਲੋਕਾਂ ਦੀ ਦਰਦਨਾਕ ਮੌਤ ਹੋ ਗਈ ਹੈ। ਕਈ ਲੋਕ ਜ਼ਖਮੀ ਦੱਸੇ ਜਾ ਰਹੇ ਨੇ ਤੇ ਮਰਨ ਵਾਲਿਆਂ 'ਚ 3 ਬੱਚੇ ਤੇ 5 ਮਹਿਲਾਵਾਂ ਸ਼ਾਮਲ ਹੈ। ਦਰਦਨਾਕ ਹਾਦਸਾ ਹੈ। ਪਿਕਅਪ ਗੱਡੀ 'ਚ 40 ਤੋਂ 50 ਲੋਕ ਸਵਾਰ ਸਨ ਤੇ ਕਿਸੇ ਸਮਾਗਮ ਤੋਂ ਦਰਅਸਲ ਅੱਜ ਸਾਰੇ ਹੀ ਲੋਕ ਸੀਗੇ ਵਾਪਸ ਆ ਰਹੇ ਸੀਗੇ। ਜਿੰਨੇ ਵੀ ਜ਼ਖਮੀ ਨੇ ਜੇਰੇ ਇਲਾਜ ਨੇ ਹਸਪਤਾਲ 'ਚ ਭਰਤੀ ਨੇ। ਪਰ ਛੱਤੀਸਗੜ੍ਹ ਦੇ ਬੇਮਤਰਾ 'ਚ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਸੜਕ ਤੇ ਖੜੇ ਟਰੱਕ 'ਚ ਹੀ ਪਿਕਅਪ ਗੱਡੀ ਜਾ ਵੱਜੀ। ਹਾਦਸੇ 'ਚ 9 ਲੋਕਾਂ ਦੀ ਦਰਦਨਾਕ ਮੌਤ ਹੋ ਗਈ ਹੈ। ਕਈ ਲੋਕ ਜ਼ਖਮੀ ਨੇ। ਮਰਨ ਵਾਲਿਆਂ 'ਚ 3 ਬੱਚੇ ਤੇ 5 ਮਹਿਲਾਵਾਂ ਵੀ ਸ਼ਾਮਲ ਨੇ। ਦਰਦਨਾਕ ਮੰਦਭਾਗਾ ਹਾਦਸਾ ਹੈ। ਪਿਕਅਪ ਗੱਡੀ 'ਚ ਦਰਅਸਲ 40 ਤੋਂ 50 ਲੋਕ ਸਵਾਰ ਸਨ। ਅਨੰਦਪੁਰ ਸਾਹਿਬ ਦੇ ਚਰਨ ਗੰਗਾ ਖੱਡ ਦੇ ਜੰਗਲਾਂ 'ਚ ਭਿਆਨਕ ਅੱਗ ਲੱਗੀ ਹੈ। ਦੱਸ ਕੇ ਨੈਣਾ ਦੇਵੀ ਨੂੰ ਜਾਣ ਵਾਲੇ ਰਾਹ 'ਚ ਅੱਗ ਲੱਗੀ ਦੱਸੀ ਜਾ ਰਹੀ ਹੈ। ਕਈ ਘੰਟੇ ਤੱਕ ਬਲਦੇ ਰਹੇ ਅੱਗ ਦੇ ਭਾਂਬੜ ਤੇ ਇਸ ਵਿਚਾਲੇ ਫਾਇਰ ਬ੍ਰਿਗੇਡ ਨੇ ਮੁਸ਼ਕਿਲ ਦੇ ਨਾਲ ਅੱਗ ਤੇ ਕਾਬੂ ਪਾਇਆ। ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਅਨੰਦਪੁਰ ਸਾਹਿਬ ਦੇ ਚਰਨ ਗੰਗਾ ਖੱਡ ਦੇ ਜੰਗਲਾਂ 'ਚ ਭਿਆਨਕ ਅੱਗ ਲੱਗੀ। ਜ਼ਾਹਿਰ ਗੱਲ ਹੈ ਕਿ ਜੰਗਲ ਹੁੰਦੇ ਨੇ ਤੇ ਅੰਦਰ ਜੋ ਜੀਵ ਜੰਤੂ, ਜੋ ਜਾਨਵਰ ਵੀ ਹੁੰਦੇ ਨੇ। ਨੈਣਾ ਦੇਵੀ ਨੂੰ ਜਾਣ ਵਾਲੇ ਰਾਹ 'ਚ ਆ ਭਿਆਨਕ ਅੱਗ ਲੱਗੀ। ਮੌਕੇ ਦੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਇਸ ਵਿਚਾਲੇ ਪ੍ਰਸ਼ਾਸਨ ਹਰਕਤ 'ਚ ਆਇਆ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਤੇ ਇਸ ਵਿਚਾਲੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਪਹੁੰਚ ਕੇ ਅੱਗ ਤੇ ਕਾਬੂ। ਪਟਿਆਲਾ 'ਚ ਵੀ ਅੱਗ ਨੇ ਤਾਂਡਵ ਮਚਾਇਆ। ਇਸ ਵਿਚਾਲੇ ਅਜੂਬਾ ਹੋਟਲ ਦੇ ਸਾਹਮਣੇ ਬੰਦ ਪਏ ਹੋਟਲ 'ਚ ਅਚਾਨਕ ਅੱਗ ਲੱਗ ਗਈ ਤੇ ਕੱਲ ਤੋਂ ਹੀ ਅੱਗ ਲੱਗੀ ਹੋਈ ਦੱਸੀ ਜਾ ਰਹੀ ਹੈ। ਅਜੇ ਤੱਕ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹਾਲਾਂਕਿ ਮੌਕੇ ਤੇ ਮੌਜੂਦ ਨੇ ਤੇ ਮਸ਼ੱਕਤ ਲਗਾਤਾਰ ਜਾਰੀ ਹੈ ਤਾਂ ਜੋ ਇਸ ਅੱਗ ਤੇ ਕਾਬੂ ਪਾਇਆ ਜਾ ਸਕੇ। ਤੇ ਪਟਿਆਲਾ ਦੀਆਂ ਤਸਵੀਰਾਂ ਨੇ, ਕੱਲ ਦੇਰ ਸ਼ਾਮ ਦੀਆਂ ਤਸਵੀਰਾਂ ਨੇ, ਵੇਖਿਆ ਜਾ ਸਕਦਾ ਹੈ ਕਿ ਉੱਚੀਆਂ ਉੱਚੀਆਂ ਅੱਗ ਦੀਆਂ ਲਪਟਾਂ ਵੇਖੀਆਂ ਜਾ ਸਕਦੀਆਂ ਨੇ। ਭਾਂਬੜ ਮਚਿਆ ਹੈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਮੌਜੂਦ ਸੀਗੀ। ਹੇਠਲੇ ਪਾਸੇ ਫਰੈਸ਼ ਤਸਵੀਰਾਂ ਨੇ, ਵੇਖਿਆ ਜਾ ਸਕਦਾ ਹੈ ਕਿ ਹਾਲੇ ਵੀ ਅੱਗ ਲੱਗੀ ਹੋਈ ਹੈ ਤੇ ਜੋ ਕਾਲਾ ਧੂਆਂ ਹੈ ਆਸਮਾਨ ਤੱਕ ਉੱਠਦਾ ਹੋਇਆ ਵਿਖਾਈ ਦੇ ਰਿਹਾ ਹੈ। ਤੇ ਹਾਲਾਂਕਿ ਜਾਂਚ ਦਾ ਵਿਸ਼ਾ ਹੈ ਕਿ ਅੱਗ ਲੱਗਣ ਦਾ ਕਾਰਨ ਕੀ ਕੁਝ ਰਿਹਾ ਹੈ, ਪਰ ਹੁਣ ਤੱਕ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਮਸ਼ੱਕਤ ਲਗਾਤਾਰ ਜਾਰੀ। ਤੇ ਪਟਿਆਲਾ 'ਚ ਅੱਗ ਦੇ ਵੱਲੋਂ ਵੀ ਤਾਂਡਵ ਮਚਾਇਆ ਗਿਆ ਹੈ। ਅਜੂਬਾ ਹੋਟਲ ਦੇ ਸਾਹਮਣੇ ਇੱਕ ਬੰਦ ਪਏ ਹੋਟਲ ਨੂੰ ਅਚਾਨਕ ਅੱਗ ਲੱਗ ਗਈ। ਜਾਂਚ ਦਾ ਵਿਸ਼ਾ ਹੈ ਕਿ ਬੰਦ ਪਿਆ ਸੀਗਾ ਹੋਟਲ, ਕੀ ਕੀ ਕੁਝ ਕਾਰਨ ਲਿਆ ਜੋ ਹੋਟਲ ਨੂੰ ਅੱਗ ਲੱਗੀ, ਕੀ ਸ਼ਾਰਟ ਸਰਕਟ ਹੋਇਆ ਜਾਂ ਕੁਝ ਹੋਰ ਵਜ੍ਹਾ ਹੈ। ਹਾਲਾਂਕਿ ਜਾਂਚ ਦਾ ਵਿਸ਼ਾ ਹੈ, ਪਰ ਅੱਗ ਲੱਗੀ ਹੋਈ ਹੈ। ਕੱਲ ਦੇਰ ਸ਼ਾਮ ਤੋਂ ਹੀ ਅੱਗ ਲੱਗੀ ਹੋਈ ਹੈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਮੌਜੂਦ ਨੇ। ਮਸ਼ੱਕਤ ਲਗਾਤਾਰ ਜਾਰੀ ਹੈ ਤਾਂ ਜੋ ਇਸ ਅੱਗ ਤੇ ਕਾਬੂ ਪਾਇਆ ਜਾ ਸਕੇ, ਪਰ ਅਜੇ ਤੱਕ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਮਨੋਜ, ਜਾਨਣਾ ਚਾਹਾਂਗੇ ਕਿ ਕੁਝ ਕਾਰਨ ਰਿਹਾ ਅੱਗ ਲੱਗਣ ਦਾ ਤੇ ਹੁਣ ਅੱਗ ਤੇ ਕਾਬੂ ਪਾ ਲਿਆ ਗਿਆ?
ਜੀ, ਮੈਂ ਦੱਸ ਦਿਆਂ ਕਿ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਪਤਾ ਨਹੀਂ ਲੱਗ ਸਕਿਆ, ਕਿਉਂਕਿ ਜਿਹੜੀ ਬਿਲਡਿੰਗ ਹੈ ਕਈ ਸਾਲਾਂ ਤੋਂ ਬੰਦ ਪਈ ਹੈ। ਇਹਦੇ ਵਿੱਚ ਹੋਟਲ ਦਾ ਸਮਾਨ, ਕੁਰਸੀਆਂ ਵਗੈਰਾ ਤੇ ਪਲਾਈਵੁੱਡ ਵਗੈਰਾ ਦਾ ਕਾਫੀ ਸਾਰਾ ਸਮਾਨ ਸੀ ਜਿਹੜਾ ਬੇਸਮੈਂਟ ਦੇ ਵਿੱਚ ਰੱਖਿਆ ਗਿਆ ਸੀ, ਤੇ ਉੱਥੋਂ ਜਦੋਂ ਅੱਗ ਲੱਗੀ ਤਾਂ ਬੇਸਮੈਂਟ ਦੇ ਉੱਪਰ ਜਿਹੜਾ ਲੈਂਟਰ ਪਾਇਆ ਸੀ ਉਹ ਢਹਿ ਗਿਆ, ਤੇ ਇਸ ਕਰਕੇ ਜਿਹੜੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਸੀ ਉਹ ਅੱਗੇ ਅੰਦਰ ਨਹੀਂ ਜਾ ਸਕੇ ਅੱਗ ਨੂੰ ਬੁਝਾਉਣ ਦੇ ਲਈ। ਦੂਜੀ ਗੱਲ ਇਹ ਹੈ ਕਿ ਇਸ ਅੱਗ ਦੇ ਉੱਪਰ ਹੁਣ ਕਾਬੂ ਪਾਉਣ ਦੇ ਨੇੜੇ ਪਹੁੰਚੇ ਨੇ ਫਾਇਰ ਬ੍ਰਿਗੇਡ ਦੇ ਕਰਮਚਾਰੀ, ਕਿਉਂਕਿ ਹੁਣ ਤੱਕ ਜੇ 3:30 ਵਜੇ ਕੱਲ ਦੁਪਹਿਰ, ਜੇ ਸਰਬਜੋਤ 3:30 ਵਜੇ ਦੀ ਅੱਗ ਲੱਗੀ ਦੀ ਹੁਣ ਤੱਕ ਦੀ ਗੱਲ ਕਰੀਏ ਤਾਂ ਲਗਭਗ 60 ਦੇ ਕਰੀਬ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਗੱਡੀਆਂ ਨੇ ਇੱਥੇ ਆ ਕੇ ਪਾਣੀ ਬੁਝਾਉਣ ਦੇ ਵਿੱਚ ਆਪਣਾ ਯੋਗਦਾਨ ਪਾ ਰਹੀਆਂ ਨੇ। ਪਰ ਹੁਣ ਜੇ ਅਸੀਂ ਦੱਸੀਏ ਤਾਂ ਹਜੇ ਵੀ ਅੱਗ ਹੈ ਜਿਹੜੀ ਉਹ ਸੁਲਗ ਰਹੀ ਹੈ, ਪਰ ਇਹ ਗੱਲ ਇੱਕ ਚੰਗੀ ਗੱਲ ਹੈ ਕਿ ਅੱਗ ਦੇ ਉੱਪਰ ਜਿਹੜੀ ਅੱਗੇ ਵਧ ਰਹੀ ਸੀ ਉਹਦੇ ਉੱਪਰ ਕਾਬੂ ਪਾ ਲਿਆ, ਤੇ ਗਨੀਮਤ ਇਹ ਰਹੀ ਕਿ ਆਲੇ ਦੁਆਲੇ ਦੇ ਜਿਹੜਾ ਇਲਾਕਾ ਸੀਗਾ ਉੱਥੇ ਕੋਈ ਨੁਕਸਾਨ ਨਹੀਂ ਪਹੁੰਚਿਆ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਦੀ ਮਿਹਨਤ ਦੇ ਸਦਕਾ। ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਲੁਧਿਆਣਾ ਦੀ। ਲੁਧਿਆਣਾ ਦੇ ਦੋਰਾਹਾ 'ਚ ਇੱਕ ਹਾਦਸਾ ਵਾਪਰਿਆ ਹੈ, ਜਿੱਥੇ ਕਿ ਸਰਹੰਦ ਨਹਿਰ 'ਚ ਇੱਕ ਕਾਰ ਡਿੱਗ ਕੇ ਲਾਪਤਾ ਹੋਏ ਸਾਰੇ ਹੀ ਕਾਰ ਸਵਾਰ ਲਾਪਤਾ ਦੱਸੇ ਜਾ ਰਹੇ ਨੇ। ਲਾਪਤਾ ਲੋਕਾਂ ਦੀ ਤਲਾਸ਼ 'ਚ ਹਾਲਾਂਕਿ ਪੁਲਿਸ ਹੈ, ਪ੍ਰਸ਼ਾਸਨ ਹੈ, ਉਹ ਜੁਟਿਆ ਹੋਇਆ ਹੈ। ਤੇ ਕੱਲ ਦੇਰ ਸ਼ਾਮ ਦੀ ਪੂਰੀ ਘਟਨਾ ਹੈ। ਹਾਲਾਂਕਿ ਜਾਂਚ ਦਾ ਵਿਸ਼ਾ ਹੈ ਕਿ ਕਾਰ ਇੰਬੈਲੈਂਸ ਹੋ ਗਈ, ਓਵਰ ਸਪੀਡਿੰਗ ਸੀ ਕਿ ਕੀ ਕੁਝ ਕਾਰਨ ਰਿਹਾ, ਪਰ ਲਾਪਤਾ ਲੋਕਾਂ ਦੀ ਤਲਾਸ਼ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਜਾਰੀ ਹੈ। ਲੁਧਿਆਣਾ ਦੀਆਂ ਤਸਵੀਰਾਂ ਨੇ ਜਿੱਥੇ ਕਿ ਸਰਹੰਦ ਨਹਿਰ 'ਚ ਇੱਕ ਕਾਰ ਹੀ ਡਿੱਗ ਗਈ ਤੇ ਕਾਰ ਸਵਾਰ ਜਿੰਨੇ ਵੀ ਸੀਗੇ ਉਹ ਲਾਪਤਾ ਦੱਸੇ ਜਾ ਰਹੇ ਨੇ।
ਰਾਜਵੰਤ ਹਸਪੀਟਲ ਸਾਈਡ ਤੋਂ ਆ ਰਹੀ ਸੀਗੀ ਤੇ ਸਿੱਧੀ ਉਹ ਫਾਸਟਲੀ ਨਹਿਰ ਵਿੱਚ ਡਿੱਗੀ ਹੈ, ਤਾਂ ਅਸੀਂ ਤੁਰੰਤ ਮੌਕੇ ਤੇ ਪਹੁੰਚੇ ਸੀਗੇ ਤੇ ਇੱਥੇ ਆ ਕੇ ਆਪਾਂ ਐਫਰਟਸ ਵੀ ਕੀਤੇ ਹੈਗੇ ਆ। ਮੌਕੇ ਤੇ ਗੋਤਾਖੋਰ ਬੁਲਾ ਲਏ ਸੀਗੇ, ਹਾਈਡਰਾ ਵਗੈਰਾ ਬੁਲਾ ਲਈ ਸੀ, ਬਟ ਹਨੇਰਾ ਹੋਣ ਕਰਕੇ ਔਰ ਪਾਣੀ ਦੀ ਸਪੀਡ ਵੀ ਕਾਫੀ ਹੈ ਤੇ ਫਿਲਹਾਲ ਕੁਝ ਨਹੀਂ ਪਤਾ ਲੱਗਿਆ।
ਰੋਹਿਤ ਜੀ, ਕੁਝ ਪਤਾ ਚੱਲਿਆ ਕਿ ਕਾਰ 'ਚ ਕਿੰਨੇ ਲੋਕ ਸਵਾਰ ਸੀਗੇ?
ਨਹੀਂ, ਹਾਲਾਂ ਇਸ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਜੀ।
ਤੇ ਸਰ, ਇਹ ਪਤਾ ਲੱਗਿਆ ਜੀ ਗੱਡੀ ਕਿੱਦਾਂ ਮਤਲਬ ਗਿਰੀ ਇਹ ਨਹਿਰ ਦੇ ਵਿੱਚ?
ਨਹੀਂ, ਜਿਹਨਾਂ ਮੌਕੇ ਤੇ ਇਹੀ ਦੱਸ ਰਿਹਾ ਵੀ ਇਹ ਗੱਡੀ ਜਿਹੜੀ ਹੈ ਰਾਜਵੰਤ ਹਸਪੀਟਲ ਵਾਲੀ ਸਾਈਡ ਤੋਂ ਆ ਰਹੀ ਸੀਗੀ ਤੇ ਉਹ ਸਿੱਧੀ ਹੀ ਨਹਿਰ 'ਚ ਉਤਰ ਗਈ।